ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਅਧਮੋਈਆਂ ਰੂਹਾਂ ਅੰਦਰ ਸਵੈਮਾਨ ਦੀ ਜਿਹੜੀ ਜੋਤ ਜਗਾਈ ਸੀ, ਉਹ ਪ੍ਰਚੰਡ ਜਵਾਲਾ 'ਚ ਬਦਲ ਗਈ। ਕੇਵਲ ਮਰਦ ਹੀ ਨਹੀਂ, ਸਗੋਂ ਟੱਬਰਾਂ ਦੇ ਸਾਰੇ ਜੀ ਆਪ ਮੁਹਾਰੇ ਇੱਕ ਦੂਜੇ ਨੂੰ ਉਤਸ਼ਾਹ ਦੇਣ ਲੱਗੇ।
ਬਾਪੂ, ਇਹ ਤਾਂ ਬੁਰੀ ਤਰ੍ਹਾਂ ਜੰਗਾਲੀ ਪਈ ਐ। ਖਬਰ ਇਹ ਕਦੋਂ ਦੀ ਛੱਤ 'ਚ ਫਸਾਈ ਹੋਈ ਸੀ।
ਜੰਗਾਲਿਆ ਲੋਹਾ ਢਿੱਡ 'ਚ ਵੜ ਜੇ ਤਾਂ ਜ਼ਹਿਰ ਫੈਲਾ ਦਿੰਦਾ।
ਅੱਛਾ, ਫਿਰ ਤੂੰ ਕਿਉਂ ਕਿਰਪਾਨ ਧੋਈ ਜਾਂਦਾ?
ਇਹ ਤਿੱਖੀ ਕਰਨੀ ਪੈਣੀ ਆ। ਖੁੱਬੇ ਵੀ ਬੰਦਾ ਮਾਰੇ ਤਾਂ ਮੋਢਾ ਲੈ ਕੇ ਆ ਜਾਵੇ।
ਨਾ ਤੁਸੀਂ ਦੋਵੇਂ ਤਿਆਰ ਹੋਈ ਜਾਂਦੇ ਹੋ, ਫਸਲਬਾੜੀ ਕਿਹਦੇ ਆਸਰੇ ਐ?
ਧਾਂਤੀਏ ਤੂੰ ਜੋ ਹੈ, ਉਹ ਦੇਖ ਆਪਣੇ ਆਪ ਤੁਰੇ ਜਾਂਦੇ ਆ ਬਲਦ। ਏਦਾਂ ਹੀ ਕਣਕ ਨੂੰ ਇੱਕ ਪਾਣੀ ਹੋਰ ਲਾ ਦੇ।
ਬੇਬੇ, ਵਾਢੀਆਂ ਤੱਕ ਅਸੀਂ ਮੁੜ ਹੀ ਆਉਣਾ।
ਮੁਗਲ ਵਾਢੀਆਂ ਤੱਕ ਮੁੱਕ ਜਾਣਗੇ? ਸਦੀਆਂ 'ਚ ਨਾ ਮੁੱਕੇ।
ਗੁਰੂ ਸਾਹਿਬ ਨੇ ਹੁਕਮ ਹੀ ਹੁਣ ਲਾਇਆ, ਪਹਿਲਾਂ ਹੁਕਮ ਲਾ ਦਿੰਦੇ, ਪਹਿਲਾਂ ਮੁਕਾ ਦਿੰਦੇ, ਸਾਡਾ ਕੀ ਆ?
ਆਹ ਦੇਖੋ ਮੀਤੋ ਕੋਠੇ ਜਿੱਡੀ ਹੋ ਗਈ, ਇਹਦੇ ਹੱਥ ਪੀਲੇ ਕਰ ਲੈਂਦੇ ਪਹਿਲਾਂ, ਰਿਸ਼ਤਾ ਵੀ ਆਉਂਦਾ।
ਬੇਬੇ, ਮੈਂ ਨਹੀਂ ਕਰਾਉਣਾ ਉਹਦੇ ਨਾਲ, ਮੂੰਹ ਚੋਂ ਤਾਂ ਲਾਲਾਂ ਡਿੱਗਦੀਆਂ ਉਹਦੇ। ਮੈਂ ਤਾਂ ਕਿਸੇ ਸੂਰਮੇ ਨਾਲ ਕਰਾਉਂਗੀ।
ਸੂਰਮਾ ਕਿੱਥੋਂ ਲੱਭੀਏ ਤੇਰੇ ਲਈ?
ਜਿੱਥੇ ਵੀਰਾ ਚੱਲਿਆ, ਹੋਰ ਕਿੱਥੋਂ?
ਤੁਸੀਂ ਤਿੰਨੇ ਹੀ ਰਲੇ ਹੋਏ ਹੋ, ਜਾਓ ਮਰੋ।
ਬੇਬੇ, ਸਿੱਖਾਂ ਚੋਂ ਮਰੋ ਨਹੀਂ, ਸ਼ਹੀਦ ਹੋਵੋ ਹੁੰਦਾ।
ਸਿੰਘੋ, ਪੰਜਾਬ ਤੋਂ ਪਰਤੇ ਜਥੇਦਾਰਾਂ ਨੇ ਜੋ ਦੱਸਿਆ ਤੇ ਜੋ ਸ਼ਿਵਾਲਿਕ ਦੇ ਹਾਲਾਤ ਮੈਂ ਆਪ ਦੇਖੇ, ਉਹ ਤੋਂ ਸਾਫ਼ ਦਿਖ ਰਿਹਾ ਹੈ ਕਿ ਜਿਹੜਾ ਪੇੜ ਗੁਰੂ ਨਾਨਕ ਪਾਤਸ਼ਾਹ ਨੇ ਲਾਇਆ ਸੀ ਤੇ ਸ਼ਹੀਦਾਂ ਨੇ ਆਪਣੇ ਲਹੂ ਨਾਲ ਸਿੰਜਿਆ, ਉਹਨੂੰ ਹੁਣ ਫਲ ਲੱਗਣ ਦਾ ਸਮਾਂ ਆ ਗਿਆ।
ਸਿੰਘ ਸਾਹਿਬ, ਇੱਕ ਜ਼ਰੂਰੀ ਗੱਲ ਕਰਨੀ ਸੀ।
ਦੱਸੋ ਭਾਨ ਸਿੰਘ ਜੀ।
ਕੱਲਿਆਂ ਨੂੰ ਦੱਸਣ ਵਾਲੀ ਐ।
ਹੁਣ ਆਰਾਮ ਕਰੋ। ਅੱਧੀ ਰਾਤ ਨੂੰ ਚੋਣਵੇਂ ਸਿੰਘ ਇੱਕ ਮੁਹਿੰਮ ਤੇ ਜਾਣਗੇ।
ਲੱਗਦਾ ਹੋਰ ਜੱਥੇ ਪਹੁੰਚ ਗਏ।
ਬੰਦਾ ਸਿੰਘ ਬਹਾਦਰ ਦੇ ਪਹੁੰਚਣ ਦੀ ਖਬਰ ਮਿਲਦਿਆਂ ਹੀ ਪੰਜਾਬ ਜੈਕਾਰਿਆਂ ਨਾਲ ਗੂੰਜ ਉੱਠਿਆ। ਇਹ ਦਸ ਗੁਰੂ ਸਾਹਿਬਾਨ ਦੀ ਜਗਾਈ ਚੇਤਨਾ ਦਾ ਫਲ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਮੈਂ ਆ ਭਾਈ ਭਗਤੂ ਜੀ ਦਾ ਪੜਪੋਤਾ ਫਤਿਹ ਸਿੰਘ, ਤੇ ਇਹ ਨੇ ਭਾਈ ਰੂਪਾ ਜੀ ਦੇ ਖਾਨਦਾਨ ਵਿੱਚੋਂ ਕਰਮ ਸਿੰਘ ਜੀ ਤੇ ਧਰਮ ਸਿੰਘ ਜੀ। ਇਹ ਨਗਾਈਆ ਸਿੰਘ ਜੀ ਨੇ ਤੇ ਇਹ ਚੂੜ ਸਿੰਘ ਜੀ, ਇਹ ਵੀ ਭਾਈ ਭਗਤੂ ਜੀ ਦੇ ਪਰਿਵਾਰ ਵਿੱਚੋਂ ਹੀ ਨੇ।
ਤੇ ਇਹ ਨੇ ਸਾਡੇ ਮਲਵਈ ਸਿੰਘ। ਇਲਾਕੇ ਦੀਆਂ ਸੰਗਤਾਂ ਨੇ ਰਾਸ਼ਨ ਭੇਜਿਆ।
ਬੰਦਾ ਸਿੰਘ ਜੀ, ਇਹ ਪੰਥ ਦੇ ਹੀਰਿਆਂ ਦੀ ਔਲਾਦ ਨੇ। ਇਹਨਾਂ ਦੇ ਬਜ਼ੁਰਗਾਂ ਨੇ ਆਪਣਾ ਜੀਵਨ ਗੁਰੂ ਸਾਹਿਬਾਨ ਦੀ ਤਾਬਿਆ 'ਚ ਗੁਜ਼ਾਰਿਆ ਸੀ।
ਜੀ ਆਇਆਂ ਨੂੰ। ਆਓ ਦੂਜੇ ਸਿੰਘਾਂ ਦਾ ਸਵਾਗਤ ਕਰੀਏ। ਸਿੰਘ ਸਾਹਿਬ, ਤੁਸੀਂ ਕਿੱਥੋਂ ਆਏ ਹੋ?
ਮਾਲਵੇ ਤੋਂ।
ਸਾਨੂੰ ਫੂਲ ਕੇ ਚੌਧਰੀਆਂ ਨੇ ਭੇਜਿਆ।
ਚੌਧਰੀ ਤਰਲੋਕ ਸਿੰਘ ਤੇ ਚੌਧਰੀ ਰਾਮ ਸਿੰਘ ਨੇ ਭੇਜਿਆ। ਤਨਖਾਹਾਂ ਵੀ ਉਹੀ ਦੇਣਗੇ।
ਹੂੰ, ਤਨਖਾਹਦਾਰ ਫੌਜੀ ਹੋ।
ਸਿੱਖ ਫੌਜੀ ਆ, ਆਹੂ ਲਾ ਦਿਆਂਗੇ ਮੁਗਲਾਂ ਦੇ, ਪਰ ਪਿੱਛੇ ਚੁੱਲ੍ਹੇ ਵੀ ਤਾਂ ਮਗਦੇ ਰਹਿਣ।
ਜੀ ਆਇਆਂ ਨੂੰ। ਪ੍ਰਸ਼ਾਦ ਪਾਣੀ ਛਕੋ, ਪਿੱਛੇ ਜਾ ਕੇ ਕਾਰੀਗਰਾਂ ਤੋਂ ਸ਼ਸਤਰ ਠੀਕ ਕਰਾ ਲਓ।